ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਦੁੱਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਸੋਨੂ ਦੇ ਕੋਲੇ ਆਏ, ਰਸੂਲਪੁਰ ਨਹਿਰਾਂ ਬਿਲਕੁਲ ਨਾਲ ਲੱਗਦਾ ਪਿੰਡ ਹੈਗਾ ਤੇ ਸੇਰੋਂ ਤਕਰੀਬਨ ਥੋੜ੍ਹੀ ਦੂਰੀ ਤੇ ਆ। ਠੀਕ ਹੈ ਜੀ, ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਸਾਰੀ ਜਿਹੜੀ ਆ ਸੇਰੋਂ ਸ਼ਹਿਰ ਦੀ ਆ ਤੇ ਬਿਲਕੁਲ ਤਰਨਤਾਰਨ ਸਾਹਿਬ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਹੈਗੀ ਹੈ। ਠੀਕ ਆ, ਤੇ ਵੀਰ ਸੋਨੂ ਦੇ ਨਾਲ ਗੱਲਬਾਤ ਕਰਾਂਗੇ। ਐਨੀਮਲ ਜਿਹੜੇ ਆ ਦੋਸਤੋ ਖਾਸ ਤੌਰ ਤੇ ਵਹਿੜਾਂ ਮੱਝਾਂ ਨਾਰਮਲ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ, ਵਿਕਰੀ ਵਾਲੇ ਪਸ਼ੂ ਹੁੰਦੇ ਆ। ਸੋ ਸਮੇਂ-ਸਮੇਂ ਦੇ ਨਾਲ ਜਿਹੜਾ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ ਵੀਰ ਸੋਨੂ ਦੇ ਨਾਲ। ਨੰਬਰ ਜਿਹੜੇ ਆ ਦੋਸਤੋ ਲਗਾਤਾਰ ਓਨਰ ਦੇ ਮਾਲਕ ਦੇ ਆਪਾਂ ਸਕਰੀਨ ਦੇ ਥੱਲੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦਈਦੇ ਆ। ਸੋ ਗੱਲਬਾਤ ਕਰਦੇ ਆ ਵੀਰ ਸੋਨੂ ਦੇ ਨਾਲ। ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਚਾਰ ਤਿੰਨ ਦਿਖਾ ਦਾਂਗੇ, ਤਿੰਨੇ ਵਹਿੜਾਂ ਜਿਹੜੀਆਂ ਸੂਈਆਂ ਨੇ, ਸੂਈਆਂ ਸਵਾਈਆਂ ਨੇ, ਮਗਰ ਬੱਚੇ ਆ। ਠੀਕ ਹੈ ਜੀ, ਪੂਰੀ ਗੱਲਬਾਤ ਕਰਦੇ ਆ, ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਸਕਿਪ ਨਾ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੀ ਆ ਸ਼ੇਅਰ ਕਰ ਦਿਆ ਕਰੋ ਤਾਂ ਜੋ ਕੁਝ ਨਵੇਂ ਫਾਰਮਰ ਨੇ ਉਹਨਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ ਸੋਨੂੰ ਭਾਈ, ਹੋਰ ਸੁਣਾਓ ਕਾਇਮ ਹੋ?
ਹਾਂਜੀ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਭਰਾ।
ਵਧੀਆ।
ਤੇ ਅੱਜ ਪਸ਼ੂ ਵੀਰ ਕਿੰਨੇ ਆ ਵਿਕਾਊ?
ਹਾਂਜੀ ਤਿੰਨ ਨੇ ਆਪਣੇ ਕੋਲ ਅੱਜ।
ਤਿੰਨੇ ਵਹਿੜਾਂ ਹਨਾ, ਸੂਈਆਂ ਸਵਾਈਆਂ ਸਾਰੀਆਂ ਜੀ
ਹਾਂਜੀ, ਤਿੰਨੇ ਸੂਈਆਂ ਸਵਾਈਆਂ, ਤਿੰਨਾਂ ਮਗਰ ਵੱਛੀਆਂ ਨੇ।
ਵੱਛੀਆਂ ਜੀ।
ਹਾਂਜੀ
ਵੱਛੀਆਂ ਵਾਲੇ ਵੀ ਬੜਾ ਜ਼ਿਆਦਾ ਭੈਣ ਭਰਾ ਆਪਣੇ ਲੈਣਾ ਪਸੰਦ ਕਰਦੇ ਆ ਤੇ ਸਾਂਭ ਸੰਭਾਲ ਕੇ ਬੱਚੇ ਨਾ ਮੈਂ ਕਿਹਾ ਤਿਆਰ ਹੋ ਜਾਂਦਾ ਕੋਈ ਪਸ਼ੂ ਬਣ ਜਾਂਦਾ ਅੱਗੇ।
ਹਾਂਜੀ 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 ਹਾਂਜੀ
ਠੀਕ ਆ, ਤੇ ਪਹਿਲੇ ਨੰਬਰ ਤੇ ਵੀਰ ਐਚ ਐਫ ਦੀ ਇਹ ਵਹਿੜ ਆ ਗਈ ਤੁਹਾਨੂੰ, ਤੇ ਕੀ ਡਿਟੇਲ ਇਹਦੀ ਵੀਰ?
ਹਾਂਜੀ।
ਸੂਆ ਕਿੰਨਵਾਂ ਸੂਈ ਆ?
ਸੂਆ ਇਹ ਪਹਿਲੇ ਸੂਏ ਚ ਸੂਈ ਆ, ਮੂੰਹੋਂ ਚਾਰ ਦੰਦ ਆ ਇਹ, ਚੌਗੀ।
ਹੂੰ, ਮੂੰਹੋਂ ਚੌਗੀ ਆ।
ਹਾਂਜੀ ਤੇ ਹਾਂ ਪਿੱਛੇ ਵੱਛੀ, ਇਹਨੂੰ ਵੀਹ ਤੋਂ ਪੱਚੀ ਦਿਨ ਦੇ ਕਰੀਬ ਸੂਈ ਨੂੰ ਹੋ ਗਏ ਆ।
ਹੂੰ, ਬੱਚਾ ਥੱਲੇ ਵੱਛੀ ਹਨਾ, ਵੀਹ ਤੋਂ ਪੱਚੀ ਦਿਨ
ਹਾਂ ਤੇ ਥੱਲੇ ਅਠਾਰਾਂ ਲੀਟਰ ਮੌਕੇ ਤੇ ਤਿਆਰ ਆ ਦੁੱਧ ਦੇ, ਉਹ ਅਠਾਰਾਂ ਲੀਟਰ ਹੈ।
ਹੁਣ ਜਿਹੜਾ ਕਿਸੇ ਨੇ ਚੋ ਲੈਣਾ ਆਣ ਕੇ ਜੀ।
ਹਾਂਜੀ ਹਾਂਜੀ
ਠੀਕ ਆ, ਅਠਾਰਾਂ ਲੀਟਰ ਦੀ ਜਿਹੜੀ ਮਿਲਕਿੰਗ ਆ ਦੋਸਤੋ ਹੁਣ ਬਿਲਕੁਲ ਰੈਡੀ ਆ ਇਸ ਵੈੜ ਦੇ ਥੱਲੇ। ਠੀਕ ਆ, ਪਹਿਲਾ ਸੂਆ ਇਹ ਵੱਛੀ ਸੂਈ ਆ ਤੇ ਮੂੰਹ ਚਾਰ ਦੰਦ ਆ ਜੀ, ਮੂੰਹੋਂ ਚੌਗੀ ਆ।
ਚਾਰ ਦੰਦ। ਹਾਂਜੀ
ਠੀਕ ਆ, ਮੂੰਹੋਂ ਚਾਰ ਦੰਦ ਆ। ਬਾਕੀ ਆਹ ਫੇਸ ਕੁਆਲਿਟੀ ਜੇ। ਠੀਕ ਆ, ਬਿਲਕੁਲ ਅਠਾਰਾਂ ਕਿਲੋ ਜਿਹੜਾ ਦੋਸਤੋ ਹੁਣ ਦੁੱਧ ਹੈਗਾ ਤੇ ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਨਾ ਜੀ।
ਹਾਂਜੀ
ਠੀਕ ਹੈ, ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ। ਬਾਕੀ ਥਣ ਥੁਣ ਦਾ ਵਧੀਆ ਸਾਈਜ਼ ਹੈਗਾ ਥਣ ਦਾ। ਠੀਕ ਆ ਜੀ, ਤਾਂ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਕੋਈ ਚਾਰ ਕੁ ਵਜੇ ਦਾ ਸਮਾਂ ਜਿਹੜਾ ਹੈਗਾ ਸ਼ਾਮ ਦਾ ਹੈਗਾ। ਠੀਕ ਆ, ਤੇ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ। ਖੋਲ੍ਹ ਲਈਏ ਜੀ। ਹਾਂਜੀ, ਤੇ ਹਾਈਟ ਜਿਹੜੀ ਪੂਰੀ ਵੱਡੀ ਆ, ਫੁੱਲ ਹਾਈਟ ਦੇ ਵਿੱਚ ਦੋਸਤੋ ਵੈੜ ਹੈਗੀ ਆ, ਕੱਦ ਕਾਠ ਵੱਡੇ ਦੀ ਆ।
ਹਾਂਜੀ ਹਾਂਜੀ ਪੂਰੇ ਵੱਡੇ ਕੱਦ ਕਾਠ ਦੀ ਆ।
ਠੀਕ ਆ, ਇਹ ਵੇਖੋ।
ਹਾਂਜੀ ਕਈਆਂ ਵੀਰਾਂ ਨੂੰ ਡਿਮਾਂਡ ਹੁੰਦੀ ਹੈ ਕਿ ਅਸੀਂ ਦੰਦਾਂ 'ਚ ਵਹਿੜ ਲੈਣੀ, ਪਹਿਲੇ ਦੂਜੇ ਸੂਏ ਹੋਵੇ।
ਹਾਂ, ਇਹ ਚੌਗੀ ਦੱਸਿਆ ਨਾ ਜੀ, ਚਾਰ ਦੰਦ ਦਾ।
ਚੌਕੀ ਚੌਕੀ।
ਠੀਕ ਆ, ਚੌਗੀ ਵੈੜ ਆ, ਮੂੰਹੋਂ ਚਾਰ ਦੰਦ ਦਾ ਦੋਸਤੋ, ਕਨਫਰਮ ਇੱਕ ਵਾਰੀ ਫੇਰ ਕਰਾ ਦੇਣਾ ਮੈਂ ਤੁਹਾਨੂੰ। ਤੇ ਥਣ ਦੇ ਦੀ ਬੜੀ ਸਫਾਈ ਆ। ਠੀਕ ਆ, ਅਠਾਰਾਂ ਕਿੱਲੋ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਆਣ ਕੇ ਘਰੇ ਚੋ ਲੈਣਾ ਉਹ ਦੁੱਧ ਹੈਗਾ। ਠੀਕ ਆ, ਆ ਲਓ ਜੀ, ਠੀਕ ਆ। ਕੱਦ ਕਾਠ ਪੂਰਾ ਉੱਚਾ ਹੈਗਾ, ਹਜੇ ਨਵੀਂ ਵੈੜ ਆ, ਪਹਿਲਾ ਸੂਆ ਸੂਈ ਆ। ਤੇ ਆਹ ਵੇਖੋ ਜੀ ਥਣ ਦੇ ਵਾ, ਠੀਕ ਹੈ, ਉਲਟ ਬਹਿਣੀ ਵਾਲੇ ਪਾਸਿਓਂ ਆਹ ਥਣ ਜੀ, ਠੀਕ ਆ। ਬਾਕੀ ਇਹਦੇ ਬੱਚੇ ਜਿਹੜੇ ਹੈਗੇ ਆ ਦੋਸਤੋ, ਮੈਂ ਤੁਹਾਨੂੰ ਘਰੇ ਦਿਖਾ ਦੂੰਗਾ, ਸੀਰੀਜ਼ ਵਾਈਜ਼ ਦਿਖਾ ਦੂੰਗਾ। ਜਿਹੜੀ ਇਹ ਪਹਿਲੇ ਨੰਬਰ ਤੇ ਐਚ ਐਫ ਦਿਖਾਈ ਆ, ਇਹਦਾ ਬੱਚਾ ਵੱਛੀਆਂ ਹੋਣਗੀਆਂ ਤਿੰਨੇ ਵਹਿੜਾਂ ਦੇ ਥੱਲੇ, ਤੇ ਬੱਚੇ ਮੈਂ ਤੁਹਾਨੂੰ ਜਿਹੜਾ ਲਾਸਟ ਫਾਈਨਲ ਤੇ ਜ਼ਰੂਰ ਜਿਹੜਾ ਝਾਤ ਮਰਵਾ ਦੂੰਗਾ, ਦਿਖਾ ਦੂੰਗਾ। ਸੋ ਵੀਡੀਓ ਦੇ ਐਂਡ ਦੇ ਵਿੱਚ ਤੁਸੀਂ ਬੱਚੇ ਦੇਖ ਲਿਓ। ਸੋਨੂੰ ਵੀਰੇ ਲੈ ਦੇ ਕੀ ਇਹਦਾ?
ਵੀਰ ਜੀ ਮੁੱਲ ਇਹਦਾ ਭਾਵੇਂ ਆਪਾਂ ਪਚਵੰਜਾ ਕਰੀ ਜਾਈਏ, ਜਿਹੜੀ ਲੈ ਦੇ ਆ ਬਵੰਜਾ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ ਆਪਾਂ।
ਹਾਂਜੀ, ਬਵੰਜਾ ਦੀ।
ਹਾਂਜੀ ਹਾਂਜੀ,
ਠੀਕ, ਮੁੱਲ ਪਚਵੰਜਾ ਜੀ। ਠੀਕ ਹੈ ਜੀ, ਮੁੱਲ ਪਚਵੰਜਾ। ਬਾਕੀ ਦੋਸਤੋ ਲੈ ਦੇ ਜਿਹੜਾ ਬਵੰਜਾ ਹਜ਼ਾਰ ਆ, ਠੀਕ ਹੈ ਜੀ। ਤੇ ਥਣ ਦੇ ਦੀ ਸਫਾਈ ਆ, ਤੇ ਬਾਕੀ ਚਵਾਈ ਚ ਵੀ ਸੋਹਣੀ ਲੱਗੀ ਬੈਠ ਦੇ।
ਜਮਾਂ ਓਕੇ ਆ, ਕੋਈ ਭੂਰ ਛੱਟਾ ਥਣ ਵੱਧ ਘੱਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਵੈੜ ਚੰਗੀ ਆ, ਸੋਹਣੀ ਵੈੜ ਆ, ਕੱਦ ਕਾਠੀ ਵੀ ਸੋਹਣਾ ਤੇ ਸੂਈ ਵੀ ਬਿਲਕੁਲ ਤਾਜ਼ੀ ਆ, ਠੀਕ ਹੈ। ਤਾਜ਼ੀਆਂ 'ਚ ਹੀ ਆ ਜਾਂਦੀ ਆ, ਵੀਹ ਪੱਚੀ ਕੁ ਦਿਨ ਦਾ ਸਮਾਂ ਹੋਇਆ। ਤੇ ਇਸ ਤੋਂ ਬਾਅਦ ਤੁਹਾਨੂੰ ਵੀ ਅਗਲੀ ਵੈੜ ਬਲੈਕ ਰੰਗ ਦੇ ਵਿੱਚ ਆ ਗਈ ਆ, ਕੀ ਡਿਟੇਲ ਇਹਦੀ?
ਹਾਂਜੀ। ਇਹ ਡਿਟੇਲ ਇਹ ਭਾਜੀ ਕੱਲ੍ਹ ਹੀ ਸੂਈ ਆ ਤੇ ਕੱਲ੍ਹ ਸ਼ਾ ਰਾਤੀ ਚੋਈ ਆ ਤੇ ਜਾਂ ਸਵੇਰੇ ਆਪਾਂ ਧਾਰ ਕੱਢੀ ਇਹਦੀ, ਯਾਨੀ ਹਾਂ ਦੋ ਡੰਗ ਚੋਈ ਆਪਾਂ।
ਹਾਂਜੀ, ਕੱਲ੍ਹ ਸੂਈ ਆ, ਦੋ ਡੰਗ ਚੋਲੀ ਆ, ਦੋ ਡੰਗ ਚੋਲੀ ਆ, ਹੈ
ਹਾਂ, ਚਾਰ ਸਾਢੇ ਚਾਰ ਕਿੱਲੋ ਰਾਤ ਚੋਇਆ, ਚਾਰ ਸਾਢੇ ਚਾਰ ਕਿੱਲੋ ਹੀ ਆਪਾਂ ਸੁਬਾਹ ਚੋਇਆ।
ਨੌ ਕੁ ਕਿੱਲੋ,
ਹਾਂ, ਅੱਠ ਨੌ ਦਾ ਮਤਲਬ ਬੋਲਾ ਇਹਦੇ ਕੋਲ।
ਅੱਠ ਨੌ ਕਿੱਲੋ ਜਿਹੜਾ ਦੋਸਤੋ ਬੌਲਾ ਹੈਗਾ ਇਸ ਬੈਡ ਦੇ ਕੋਲ।
ਹਾਂ
ਸੂਆ ਦੂਜਾ ਜੀ,
ਸੂਆ, ਹਾਂ ਸੂਆ ਦੂਜਾ, ਦੂਜੇ ਦੂਜੇ।
ਦੂਜੇ ਨੇ ਨਾ, ਦੂਜੇ ਆ।
ਹਾਂਜੀ, ਫੀਮੇਲ ਇਹਦੇ ਵੀ।
ਥੱਲੇ ਬੱਚਾ ਇਹਦੇ ਵੀ ਫੀਮੇਲ ਆ, ਵੱਛੀ ਆ।
ਹਾਂਜੀ,
ਅੱਜ ਦੂਜੇ ਦਿਨ ਦੇ ਵਿੱਚ ਪੈਰ ਪੈ ਗਿਆ ਜਿਹੜਾ ਦੋਸਤੋ ਬਿਲਕੁਲ ਜਿਹੜੀ ਸੂਈ ਦਾ। ਤੇ ਆਹ ਵੇਖੋ ਥਣ,
ਬਾਕੀ ਪੂਰੀ ਸੀਲ ਸਾਊ ਆ, ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਹੈਗੀ।
ਆਹ ਥਣ ਜੀ, ਠੀਕ ਆ। ਲੇਵਾ ਵੇਖੋ, ਥਣ ਵੇਖੋ, ਤੇ ਬੌਲੇ ਦੇ ਵਿੱਚ ਚੱਲਣ ਡਈ ਆ। ਕੋਈ ਵੀਰ ਆਪਦੀ ਅੱਠ ਤੋਂ ਲੈ ਕੇ ਨੌ ਲੀਟਰ ਦੀ ਅੱਜ ਦੂਜੇ ਦਿਨ ਦੇ ਵਿੱਚ ਤਸੱਲੀ ਕਰ ਸਕਦਾ ਬੌਲੇ ਦੇ ਵਿੱਚ।
ਕਈ ਕਈ ਵੀਰ ਮੇਰੇ ਕਹਿ ਦਿੰਦੇ ਕਿ ਬੋਲਾ ਐਵੇਂ ਹੀ ਆ ਦਿੰਦੇ ਆ, ਬਾਕੀ ਕੋਈ ਵੀਰ ਮੇਰੇ ਨਾਲ ਸੌਦਾ ਕਰ ਲਏ, ਉਹਨੂੰ ਇਹਦਾ ਆਪਾਂ ਦੁੱਧ ਚੋ ਕੇ ਬੋਲਾ ਵੀ ਬਣਾ ਕੇ ਖਵਾ ਦਾਂਗੇ।
ਅੱਛਾ ਜੀ,
ਕਈ ਵੀਰ ਵਿਦਵਾਨ ਕਹਿ ਦਿੰਦੇ ਆ ਨਾ ਵੀ ਬੋਲਾ ਕਹਿ ਦਿੰਦੇ ਆ, ਇਹਦਾ ਆਪਾਂ ਬੋਲਾ ਵੀ ਬਣਾ ਕੇ ਖਵਾਵਾਂਗੇ।
ਅੱਛਾ ਜੀ, ਹੂੰ। ਕਈ ਵੀਰ ਕਹਿੰਦੇ ਨਾ ਵੀ ਮੰਨ ਲਓ ਵੀ ਦਸ ਬਾਰਾਂ ਲੀਟਰ ਦੇਣ ਵਾਲੀ ਆ ਦੁੱਧ, ਤੇ ਯਾਰ ਬੌਲਾ ਇੰਨਾ ਨਹੀਂ ਹੁੰਦਾ, ਵੀ ਬੌਲਾ ਫਿਰ ਦੋ ਚਾਰ ਕਿਲੋ ਪੰਜ ਕਿਲੋ ਹੁੰਦਾ, ਵੀ ਉਹਨਾਂ ਦੱਸਿਆ ਕਰੋ।
ਹਾਂਜੀ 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 ਹਾਂ ਠੀਕ ਠੀਕ ਹੈ, ਕੋਈ ਗੱਲ ਨਹੀਂ ਕਿਸੇ ਤਰੀਕੇ ਦੀ।
ਇਹ ਤੁਸੀਂ ਚਵਾ ਕੇ ਤੁਹਾਨੂੰ ਭਾਅ ਦਿਖਾਉਣਾ, ਠੀਕ ਆ। ਵੀ ਬੌਲਾ ਜਿਹੜਾ ਵੀਰ ਕਹਿੰਦਾ ਵੀ ਅੱਠ ਤੋਂ ਲੈ ਕੇ ਨੌ ਲੀਟਰ ਆ, ਇਹ ਜਿਹੜਾ ਦੋਸਤੋ ਤੁਸੀਂ ਜਿਹੜੇ ਵੀਰ ਹੋ ਸਕਦਾ ਵੀ
ਹਾਂਜੀ, ਦੋ ਟਾਈਮ ਕੋਈ ਵੀ ਵੀਰ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ, ਬਾਕੀ ਚੋਣ ਚੂਣ 'ਚ ਪੂਰੀ ਸਾਫ਼ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ ਹੈਗਾ ਇਹਦਾ, ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਜੀ। ਠੀਕ ਹੈ ਭਰਾ, ਠੀਕ ਆ।
ਹਾਂਜੀ ਹਾਂਜੀ।
ਬਾਕੀ ਘਰ ਵਿਜ਼ਿਟ ਕਰ ਲਿਆ ਕਰੋ ਦੋਸਤੋ, ਠੀਕ ਆ। ਗਰਾਊਂਡ ਲੈਵਲ ਤੋਂ ਤੁਸੀਂ ਜਿਹੜੀ ਆ ਤਸੱਲੀ ਕਰ ਲਿਆ ਕਰੋ ਵਿਜ਼ਿਟ ਕਰਕੇ, ਠੀਕ ਆ। ਕਈ ਵਾਰ ਆਪਾਂ ਵੇਖ ਕੇ ਜੱਜਮੈਂਟ ਕਰ ਲੈਣੀ ਹੁੰਦੀ ਆ। ਪਸ਼ੂ ਹਰ ਇੱਕ ਵੀਰ ਨੇ ਰੱਖੇ ਹੋ, ਤੁਸੀਂ ਸਾਰੇ ਸਿਆਣੇ ਹੋ। ਮੇਰਾ ਕੰਮ ਜਿਹੜਾ ਹੁੰਦਾ ਇੱਕ ਵੀਡੀਓ ਵਿਖਾਉਣ ਦਾ, ਓਨਰ ਮਾਲਕ ਜਿਨ੍ਹਾਂ ਦੇ ਕੋਲ ਪਸ਼ੂ ਹੁੰਦਾ ਉਹਨਾਂ ਦੋ ਡੰਗ ਚਾਰ ਡੰਗ ਦੀ ਚੁਆਈ ਕਰਕੇ ਨਿਚੋੜ ਦੱਸਣਾ ਹੁੰਦਾ ਵੀ ਆਹ ਕੁਛ ਇਹਦੇ ਕੋਲ ਥੱਲੇ ਹੈਗਾ, ਉਹ ਵੈਰੀਫਾਈ ਕਰਨਾ ਹੁੰਦਾ ਤੁਸੀਂ ਘਰ ਪਹੁੰਚ ਕੇ, ਠੀਕ ਆ। ਬਾਕੀ ਲੇਵਟੀ ਜਿਹੜੀ ਹੈਗੀ ਆ ਦੋਸਤੋ, ਅਡਰ ਦੀ ਕੁਆਲਿਟੀ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਹੈਗਾ, ਠੀਕ ਆ। ਸੈਕਿੰਡ ਵਿਆਹ ਤੇ ਵਿਆਹੀ ਹੈ, ਜਿਹੜੇ ਵੀਰ ਹਿੰਦੀ ਸਮਝਦੇ ਆ ਵੀ ਸੈਕਿੰਡ ਵਿਆਹ ਤੇ ਵਿਆਹੀ ਹੈ ਦੋਸਤੋ, ਠੀਕ ਆ। ਤੇ ਕੱਲ ਕੱਲ ਸੁਬਾਹ, कल दोपहर की, ठीक है, कल दोपहर की ब्याई है।
ਕੱਲ ਦੁਪਹਿਰ ਤਿੰਨ ਕੁ ਵਜੇ
ते जो इसके नीचे है दोस्तों वो फीमेल काफ है, ठीक है। इसके नीचे जो बछड़ी है ये ज़रूर आप ध्यान रख लेना। ते आठ से नौ लीटर बिल्कुल जो अभी खीस है, ठीक है, वो इसके नीचे है। तो ਦੂਜਾ ਆਪਣਾ ਸੋਨੂੰ ਵੀਰ, ਚੁਵਾਈ ਕਿੱਦਾਂ ਦੀ ਹੈ?
ਚਵਾਈ ਜਮਾ ਓਕੇ, ਕੋਈ ਭੂਰ ਛੱਟਾ, ਕੋਈ ਕਿਸੇ ਤਰ੍ਹਾਂ ਦੀ ਵੀ ਕਮੀ ਪੇਸ਼ੀ ਨਹੀਂ ਹੈਗੀ ਇਹਦੇ 'ਚ।
ਕੋਈ ਪੰਗਾ ਪੁੰਗਾ ਪਾਇਆ ਕੋਈ ਕਿਸੇ ਤਰ੍ਹਾਂ ਦਾ?
ਨਾ ਨਾ, ਕੋਈ ਪਰੇਸ਼ਾਨੀ ਨਹੀਂ ਹੈਗੀ। ਬਾਕੀ ਵੰਗਾ ਆਪਦੀ ਮਰਜ਼ੀ, ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਬਾਕੀ ਪਾਉਣ ਦੀ ਵੀ ਕੋਈ ਆਪਾਂ ਵੈਸੇ ਮੈਂ ਚੋ ਪਾ ਕੇ ਚੋਈ ਆ।
ਵੱਡੀ ਨਾਰਮਲੀ ਵਹਿੜਾਂ ਦੇ ਵੀਰ ਕੋਈ ਪਾਉਣੀ ਵੱਡੀ ਮਾਇਨੇ ਨਹੀਂ ਰੱਖਦੀ, ਹਰ ਇੱਕ ਪਸ਼ੂ ਵਹਿੜਾਂ ਦੇ ਵਿੱਚ ਆਪਾਂ ਪਾਉਣੇ ਆ, ਲਾਜ਼ਮੀ ਹੁੰਦਾ ਕਈ ਵਾਰ।
ਹਾਂਜੀ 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 ਹਾਂਜੀ
ਹੁਣ ਜਿਵੇਂ ਮੱਖੀ ਮੱਛਰ ਆ, ਪਸ਼ੂ ਦੁੱਧ ਬਾਲਟੀ ਜਾਂ ਕੋਈ ਢਲਾਉਂਦੀ ਆ, ਉਹ ਸੇਫਟੀ ਹੋ ਜਾਂਦੀ ਜੀ।
ਹਾਂਜੀ ਹਾਂਜੀ ਹਾਂਜੀ। ਨਾਲੇ ਕਈ ਚਲੋ ਪਿਛਲੇ ਸੂਏ ਦੀਆਂ ਵੀ ਪਹੂ ਗਿੱਝੇ ਹੁੰਦੇ ਆ ਪਾਉਣ, ਕਈ ਨਹੀਂ ਪਾਉਂਦੇ ਕਈਆਂ ਪਾ ਕੇ, ਕਈ ਬੰਦੇ ਆਖ ਦਿੰਦੇ ਵੀ ਪਾਉਣਾ ਚਾਹੀਦਾ ਜ਼ਰੂਰੀ ਆ, ਕਈ ਪਾਉਂਦੇ ਨਹੀਂ ਆ।
ਹੂੰ ਕਈ ਨਹੀਂ ਪਾਉਂਦੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ 'ਚ ਨਹੀਂ ਚਲੋ ਆਪਾਂ
ਤੇ ਮੁੱਲ ਇਹਦਾ ਵੀਰੇ ਲੈਣੇ ਦੇਣੇ ਕੀ ਆ
ਮੁੱਲ ਵੀਰ ਜੀ ਇਹਦਾ ਭਾਵੇਂ ਆਪਾਂ ਚਾਲੀ ਕਰ ਲਈਏ, ਅਠੱਤੀ ਕਰ ਲਈਏ, ਇਹ ਛੱਤੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਜੀ?
ਦੁੱਧ ਪੰਦਰਾਂ ਸੋਲਾਂ ਲੀਟਰ ਕਰ ਜੂਗੀ ਆਰਾਮ ਨਾਲ।
ਛੱਤੀ ਹਜ਼ਾਰ, ਛੱਤੀ ਹਜ਼ਾਰ ਦੀ, ਛੱਤੀ ਹਜ਼ਾਰ ਦੀ ਵੀਰੋ ਜਿਹੜੀ ਹੈ ਬਿਲਕੁਲ ਸੱਜਰ ਵਹਿੜ ਆ, ਬੌਲੇ ਤੇ ਚੱਲਣ ਡਈ ਆ ਤੇ ਮਗਰ ਵੱਛੀ ਆ।
ਹਾਂਜੀ, ਮਗਰ ਵੱਛੀ ਫੇਰ।
ਵੱਛੀਆਂ ਵੱਛੀਆਂ ਤਿੰਨਾਂ ਦੀਆਂ ਮੈਂ ਦਿਖਾਊਂਗਾ ਫਾਈਨਲ, ਮੇਰਾ ਵੀਰ ਵੀਡੀਓ ਦੇ ਨਾਲ ਬਣੇ ਰਹੋ, ਲਾਸਟ ਤੇ ਦਿਖਾ ਦੂੰਗਾ, ਠੀਕ ਆ। ਛੱਤੀ ਹਜ਼ਾਰ ਦੀ, ਹਾਂ ਨਾ ਜੀ, ਹਾਂ ਨਾ, ਛੱਤੀ ਹਜ਼ਾਰ ਦੀ, ਠੀਕ ਆ।
ਹਾਂ ਨਾ ਹਾਂ, ਪੂਰੇ ਵੱਡੇ ਕੱਦ ਕਾਠ ਦੀ ਵੀ, ਕੋਈ ਛੋਟੀ ਨਹੀਂ ਹੈਗੀ।
ਕੱਦ ਕਾਠੀ ਸੋਹਣਾ ਹੈਗਾ।
ਹਾਂ, ਮੀਡੀਅਮ ਚ ਆ ਜਾਂਦੀ।
ਅੱਗੇ ਜਿਹੜਾ ਦੋਸਤੋ ਵੀਰ ਹੱਥ ਫੇਰੂਗਾ, ਸੇਵਾ ਕਰੂਗਾ, ਠੀਕ ਆ।
ਹਾਂਜੀ,
ਦੁੱਧ ਜਿਹੜਾ ਦੋਸਤੋ ਪਾਏ ਦਾ ਹੁੰਦਾ, ਹਰ ਵਾਰ ਦੀ ਤਰ੍ਹਾਂ ਕਹਿ ਦਿੰਦੇ ਆਪਾਂ, ਮੌਕੇ 'ਤੇ ਬੌਲੇ ਦੇ ਵਿੱਚ ਲੈ ਜਾਓ, ਦੋ ਚੌਂ ਦਿਨਾਂ ਦੇ ਥੱਲੇ ਜਿੰਨਾ ਦੁੱਧ ਚੋ ਕੇ ਤੁਸੀਂ ਲੈ ਜਾਓਗੇ, ਉਸ ਤੋਂ ਬਾਅਦ ਤੁਹਾਡੀ ਸੇਵਾ ਕੰਮ ਕਰਨੀ ਹੈ, ਜਿੰਨੀ ਸੇਵਾ ਸੋਹਣੀ ਕਰ ਲਓਗੇ ਉਨਾ ਕੁ ਦੁੱਧ ਪਾ ਲਓਗੇ ਤੁਸੀਂ। ਇੱਕ ਲਾਸਟ 'ਤੇ ਜਿਹੜੀ ਆ ਦੋਸਤੋ ਜਰਸੀ ਵਹਿੜ ਆ, ਠੀਕ ਆ, ਜਰਸੀ ਵਹਿੜ ਆ, ਸੂਈ ਸਵਾਈ ਆ, ਠੀਕ ਆ। ਤੇ ਬੱਚਾ ਵੀ ਮੈਨੂੰ ਲੱਗਦਾ ਵੇਂਦੇ ਥੱਲੇ ਵੀ ਫੀਮੇਲ ਹੀ ਆ।
ਫੀਮੇਲ ਹੀ ਇਹਦੇ ਥੱਲੇ।
ਤੇ ਸੋਨੂੰ ਭਾਈ ਡਿਟੇਲ ਕੀ ਜਾਂਦੀ ਹੁਣ?
ਡਿਟੇਲ ਇਹ ਛੇ ਤੋਂ ਸੱਤ ਦਿਨ ਹੋ ਗਏ ਇਹਨੂੰ ਸੂਈ ਨੂੰ, ਮਗਰ ਵੱਛੀ ਇਹਦੇ, ਤੇ ਹੁਣ ਇਹਦੇ ਥੱਲੇ ਮੌਕੇ ਤੇ ਬਾਰਾਂ ਲੀਟਰ ਆ।
ਹਾਂਜੀ, ਹੂੰ ਬਾਰਾਂ ਲੀਟਰ,
ਹਾਂ, ਅਜੇ ਦਸ ਕੁ ਦਿਨ ਤੇ ਮਤਲਬ ਮੰਨ ਲਓ ਵੀ ਜਦੋਂ ਦਸ ਕੁ ਦਿਨ ਦੇ ਕਰੀਬ ਸੂਏ ਨੂੰ ਹੋ ਜਾਣ, ਉਦੋਂ ਦੁੱਧ ਤੇ ਪਸ਼ੂ ਚੱਜ ਨਾਲ ਆਉਂਦਾ ਵਾ।
ਹੂੰ
ਤੇ ਇਹਦੇ ਤੋਂ ਅਜੇ ਆਪਾਂ ਚੌਦਾਂ ਪੰਦਰਾਂ ਦੀ ਉਮੀਦ ਕਰ ਸਕਦੇ ਹਾਂ, ਅਜੇ ਵਧਣਾ ਵਾ ਇਹਨੇ, ਹਜੇ ਮੈਲੇ ਮੂਲੇ ਤੋਂ ਨਹੀਂ ਚੱਲੀ ਹੈਗੀ ਇਹ।
ਹਾਂ, ਹਜੇ ਬਾਰਾਂ ਤੇਰ੍ਹਵੇਂ ਦਿਨ ਚ ਤੇ ਛੇ ਸੱਤ ਦਿਨ।
ਨਹੀਂ, ਛੇ ਸੱਤ ਦਿਨ ਹੋਏ। ਹਾਂ, ਛੇ ਸੱਤ ਦਿਨ ਹੋਏ ਇਹਨੂੰ।
ਤੇ ਹੁਣ ਕਿੰਨਾ ਨੈਟ, ਨੌ ਕਿ ਦਸ ਕਿੰਨਾ?
ਹੁਣ ਬਾਰਾਂ ਬਾਰਾਂ, ਹੁਣ ਬਾਰਾਂ।
ਬਾਰਾਂ ਜਿਹੜਾ ਚਵਾ ਲਓਗੇ।
ਹਾਂ, ਬਾਰਾਂ ਵਾ ਆਪਾਂ, ਪਰ ਗਿਆਰਾਂ ਦੱਸ ਕੇ ਦਿੰਨੇ, ਫਿਰ ਵੀ ਕੋਈ ਪਤਾ ਨਹੀਂ ਹੁੰਦਾ ਮੌਕੇ ਤੇ ਕੀ ਪਹੂ ਵਾਧਾ ਘਾਟਾ ਹੋ ਜਾਂਦਾ ਵਾ ਚਵਾਈ 'ਚ ਵੀ ਚਲੋ, ਪਰ ਗਿਆਰਾਂ ਲੀਟਰ ਜਿਤਨਾ ਮਰਜ਼ੀ ਕੋਈ ਤਸੱਲੀ ਕਰਕੇ ਖੜ ਸਕਦਾ ਆਪਣੇ ਕੋਲ ਵੀਰ।
ਹੂੰ ਹੂੰ ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਗਿਆਰਾਂ ਲੀਟਰ ਦੀ ਕੋਈ ਵੀਰ ਤਸੱਲੀ ਕਰ ਲੇ। ਵੈੜ ਜਰਸੀ ਆ, ਥੱਲੇ ਬੱਚਾ ਉਹ ਵੀ ਫੀਮੇਲ ਜਰਸੀ, ਮੈਂ ਦਿਖਾਊਂਗਾ ਤੁਹਾਨੂੰ ਲਾਸਟ ਤੇ। ਤੇ ਗਿਆਰਾਂ ਲੀਟਰ ਦੀ ਚਵਾਈ ਤੁਸੀਂ ਕਰਨੀ ਆ, ਠੀਕ ਆ। ਛੇਵੇਂ ਸੱਤਵੇਂ ਦਿਨ ਦੇ ਵਿੱਚ ਆ। ਆਹ ਵੇਖੋ ਥਣ ਜੀ, ਠੀਕ ਆ। ਚਵਾਈ ਚੁਈ ਸੋਹਣੀ ਲੱਗੀ ਭਰਾ?
ਜਮਾ ਓਕੇ, ਕੋਈ ਕੋਈ ਗੱਲ ਦੀ ਵੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਠੀਕ ਹੈ ਜੀ। ਆਹ ਜਿਹੜੇ ਦੋਸਤੋ ਥਣ ਨੇ, ਠੀਕ ਆ, ਬੈਠ ਦੇ ਐਨ ਤਸੱਲੀ ਨਾਲ ਦੇਖ ਲਓ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਦਾ ਮਨ ਦੀ ਇੱਛਾ ਹੋਵੇ, ਇਰਾਦਾ ਬਣ ਜੇ ਵੀ ਆਨਲਾਈਨ ਸੌਦਾ ਕਰਨਾ, ਉਹਨਾਂ ਲਈ ਆ। ਬਾਕੀ ਜਿਹੜੇ ਵੀਰ ਇੱਥੇ ਪਹੁੰਚ ਸਕਦੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਤੁਸੀਂ ਦੋਸਤੋ ਤਸੱਲੀ ਕਰ ਸਕਦੇ ਹੋ। ਆਹ ਫੇਸ ਕੁਆਲਿਟੀ ਦੇਖੋ। ਖੋਲ ਦਈਏ ਵੀਰ ਜੀ?
ਹਾਂਜੀ।
ਠੀਕ ਆ। ਸੋਨੂੰ ਵੀਰੇ, ਕਿੰਨੀ ਕੁ ਡਿਮਾਂਡ ਇਸ ਵੈੜ ਦੀ?
ਮੁੱਲ ਇਹਦਾ ਕਰਨ ਨੂੰ ਆਪਾਂ ਅਠੱਤੀ ਕਰ ਲੈਨੇ ਆ।
ਹਾਂਜੀ।
ਇਹ ਛੱਤੀ ਹਜ਼ਾਰ ਦੀ ਲਾਸਟ ਲੈ ਦੇ ਆ।
ਛੱਤੀ ਦੀ?
ਛੱਤੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਠੀਕ, ਹਾਂ ਨਾ ਜੀ ਜਿਹੜੀ ਕੋਈ ਹੋ ਜੂਗਾ ਲੈਸ ਲੂਸ?
ਹਾਂਜੀ ਹਾਂਜੀ। ਥੋੜਾ ਬਹੁਤਾ ਚਲੋ ਮਾਣ ਤਾਣ ਕਰ ਲਾਂਗੇ, ਕਈ ਵੀਰ ਮੁੜ ਕੇ ਜ਼ਿਆਦਾ ਕਰਦੇ, ਫਿਰ ਜ਼ਿਆਦਾ ਦਾ ਔਖਾ ਹੋ ਜਾਂਦਾ। ਥੋੜਾ ਬਹੁਤਾ ਚਲੋ ਕੋਈ ਨਾ ਕਰ ਲਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਸੋਨੂੰ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ ਜੀ।
ਹਾਂਜੀ।
ਤੇ ਇੱਕ ਵੀਰਾਂ ਨੂੰ ਬੇਨਤੀ ਆ ਵੀ ਜਿਹੜੀ ਕੋਈ ਕਿਸੇ ਵੀ ਪਸ਼ੂ ਦਾ ਆਪਣਾ ਕੋਈ ਸੌਦਾ ਹੁੰਦਾ ਨਾ, ਤੇ ਸਾਈ ਪਾਉਣ ਤੋਂ ਨਾ ਝਿਜਕਿਆ ਕਰੋ।
ਹਾਂਜੀ।
ਹਾਂ, ਜੇ ਕੋਈ ਕਮੀ ਪੇਸ਼ੀ ਹੋਊਗੀ ਆਪਾਂ ਥਾਂ ਸਾਈ ਵਾਪਸ ਕਰਨ ਦੇ ਹੱਕਦਾਰ ਆ, ਜਾਂ ਥਣ ਵੱਧ ਘੱਟ ਜਾਂ ਕੋਈ ਭੂਰ ਛੱਟਾ ਕਿਸੇ 'ਚ ਨਿਕਲਦਾ, ਜਾਂ ਕੋਈ ਦੁੱਧ ਆਪਾਂ ਮੰਨ ਲਓ ਅਠਾਰਾਂ ਦੱਸਦੇ ਆ, ਤੇਰਾਂ ਚੌਦਾਂ ਜਾਂ ਪੰਦਰਾਂ ਨਿਕਲਦਾ, ਉਹਦੇ 'ਚ ਆਪਾਂ ਬੇਸ਼ੱਕ ਮਤਲਬ ਅਗਲੇ ਨੂੰ ਉਸੇ ਵੇਲੇ ਵਾਪਸ ਕਰਾਂਗੇ।
ਹੂੰ ਹੂੰ ਹੂੰ
ਸਾਈ ਪਾਉਣ ਤੋਂ ਨਾ ਵੀਰ ਝਿਜਕਿਆ ਕਰਨ। ਜਿਹਦੀ ਸਾਈ ਬਾਕੀ ਚਵਾਈ ਫਿਰ ਉਹਦੀ ਉਹਨੂੰ ਹੀ ਕਰਵਾ ਸਕਦੇ ਵੀਡੀਓ ਕਾਲ 'ਤੇ, ਸਾਰਿਆਂ ਨੂੰ ਫਿਰ ਔਖਾ ਹੋ ਜਾਂਦਾ। ਕਈ ਵੀਰ ਸਾਈ ਤੋਂ ਬਗੈਰ ਆਖ ਦਿੰਦੇ ਵੀਡੀਓ ਕਾਲ 'ਤੇ ਚਵਾਈ ਕਰਾ ਦਿਓ, ਫਿਰ ਜਿਹਦੇ ਨਾਲ ਸਾਈ ਫਾਈਨਲ ਹੋ ਜਾਂਦੀ ਉਹਨੂੰ ਮਤਲਬ ਦੋ ਟਾਈਮ ਤਿੰਨ ਟਾਈਮ ਜਿੰਨੀ ਵਾਰ ਵੀ ਵੀਰ ਦੀ ਆਪਾਂ ਪੂਰੀ ਤਸੱਲੀ ਕਰਾ ਕੇ, ਕੋਈ ਗੱਲ ਨਹੀਂ ਕਿਸੇ ਤਰ੍ਹਾਂ ਦੀ ਵੀ ਹੈਗੀ ਆਪਣੇ 'ਚ।
ਬਿਲਕੁਲ। ਹੂੰ ਬਿਲਕੁਲ ਬਿਲਕੁਲ ਜੀ।
ਹਾਂ ਹਾਂਜੀ।
ਜ਼ਰੂਰ ਜਿਹੜਾ ਦੋਸਤੋ ਤੁਸੀਂ ਇਹ ਜਿਹੜੀ ਬੇਨਤੀ ਆ ਵੀਰ ਸੋਨੂੰ ਦੀ ਪ੍ਰਵਾਨ ਕਰਿਓ, ਠੀਕ ਆ। ਤੇ ਪਸ਼ੂ ਤੁਹਾਨੂੰ ਆਪਾਂ ਤਿੰਨ ਦਿਖਾਤੇ ਆ, ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ, ਤਸੱਲੀ ਤੁਸੀਂ ਕਰਨੀ ਆ, ਤਸੱਲੀ ਕਰਕੇ ਆਪਣਾ ਜਿਹੜਾ ਪਸ਼ੂ ਖਰੀਦ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂ ਹਾਂਜੀ ਦੋਸਤੋ, ਪਹਿਲੇ ਨੰਬਰ ਤੇ ਦੋਸਤੋ ਜਿਹੜੀ ਆਪਾਂ ਤੁਹਾਨੂੰ ਐਚ ਐਫ ਵੱਛੀ ਦਿਖਾਈ ਸੀ, ਮੂੰਹ ਚਾਰ ਦੰਦ, ਉਹਦਾ ਜਿਹੜਾ ਦੋਸਤੋ ਬੱਚਾ ਇਹ ਹੈਗਾ, ਠੀਕ ਆ। ਆਹ ਫੀਮੇਲ ਕਾਫ ਆ ਉਹਦੀ। ਅੱਜ ਵੀਹਵੇਂ ਤੋਂ ਪੱਚੀਵੇਂ ਦਿਨ ਦੇ ਦੌਰਾਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ ਉਸ ਵੈੜ ਨੂੰ, ਉਹਦੇ ਥੱਲੇ ਜਿਹੜੀ ਆ ਦੋਸਤੋ ਵੱਛੀ ਆ। ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਬਲੈਕ ਰੰਗ ਦੇ ਵਿਚਕਾਰ ਸੈਂਟਰ 'ਚ ਵੱਛੀ ਦਿਖਾਈ ਸੀਗੀ, ਕੱਲ੍ਹ ਸੂਈ ਆ ਸ਼ਾਮੀ, ਉਹਦੀ ਜਿਹੜੀ ਦੋਸਤੋ ਇਹ ਫੀਮੇਲ ਕਾਫ ਆ। ਆਹ ਦੇਖ ਲਓ ਜੀ, ਠੀਕ ਆ। ਇਹ ਫੀਮੇਲ ਕਾਫ ਆ ਜਿਹੜੀ ਸੈਂਟਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਵਿਚਕਾਰ ਬਲੈਕ ਰੰਗ ਦੇ ਵਿੱਚ, ਠੀਕ ਆ। ਇਹ ਵੱਛੀ ਉਹਦੇ ਥੱਲੇ ਆ, ਠੀਕ ਆ ਜੀ। ਬਾਕੀ ਆਹ ਬੱਚਾ ਹੈਗਾ। ਇਸ ਤੋਂ ਬਾਅਦ ਜਿਹੜੀ ਜਰਸੀ ਦੀ ਬੱਚੀ ਆ ਜਿਹੜੀ ਦੋਸਤੋ ਫੀਮੇਲ ਕਾਫ ਆ, ਜਰਸੀ ਦਾ ਬੱਚਾ ਜਿਹੜਾ ਤੀਜੇ ਨੰਬਰ ਤੇ ਆ, ਉਹਦੀ ਆ ਜਿਹੜੀ ਬੱਚੀ ਹੈਗੀ ਜੀ, ਠੀਕ ਆ। ਇਹ ਫੀਮੇਲ ਕਾਫ ਹੈਗੀ ਹੈ।
ਇਹ ਤਿੰਨ ਬੱਚੇ ਸੀ ਜਿਹੜੇ ਦੋਸਤੋ ਬਿਲਕੁਲ ਤਿੰਨਾਂ ਵੱਛੀਆਂ ਦੇ ਹੈਗੇ ਆ। ਸੋ ਚੰਗੀ ਤਰ੍ਹਾਂ ਤੁਸੀਂ ਆਪਣੀ ਨਰਕ ਪਰਖ ਕਰਕੇ ਬੇਸ਼ੱਕ ਸੌਦਾ ਕਰ ਸਕਦੇ ਹੋ।